ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਚੋਹੜਾ ਦਾ ਇਹ ਨਾਮ ਕਦੋਂ, ਕਿਵੇਂ ਅਤੇ ਕਿੱਥੇ ਪਿਆ। ਤਹਿਸੀਲ ਗੜ੍ਹਸ਼ੰਕਰ ਦਾ ਪਿੰਡ ਚੋਹੜਾ ਗੜ੍ਹਸ਼ੰਕਰ ਬੰਗਾ ਸੜਕ ਤੇ ਸਥਿਤ ਰੇਲਵੇ ਸਟੇਸ਼ਨ ਗੜ੍ਹਸ਼ੰਕਰ ਤੋਂ ਛੇ ਕਿਲੋਮੀਟਰ ਦੂਰ ਹੈ। ਔਰੰਗਜ਼ੇਬ ਦੀ ਹਕੂਮਤ ਸਮੇਂ ਗੜ੍ਹਸ਼ੰਕਰ ਨਿਵਾਸੀ ਰੂਪ ਚੰਦ ਘੋੜੇ ਵਾਲਾ ਆਪਣੇ ਆਲੇ ਦੁਆਲੇ ਦੇ ਬਾਈ ਪਿੰਡਾਂ ਦਾ ਚੌਧਰੀ ਸੀ। ਇੱਕ ਵਾਰ ਦਿੱਲੀ ਦੇ ਮੁਸਲਮਾਨ ਹਾਕਮਾਂ ਨਾਲ ਬੈਠ ਕੇ ਸ਼ਰਾਬ ਦੀ ਲੋਰ ਵਿੱਚ ਰੋਟੀ ਖਾ ਬੈਠਾ। ਸਾਰੇ ਪਿੰਡਾਂ ਵਿੱਚ ਇਹ ਗੱਲ ਫੈਲ ਗਈ ਅਤੇ ਰਾਜਪੂਤਾਂ ਨੇ ਇਸ ਗੱਲ ਨੂੰ ਬੁਰਾ ਮਨਾਇਆ। ਲੋਕਾਂ ਦੀਆਂ ਚੋਭਾਂ ਤੋਂ ਸੱਤ ਕੇ ਚੌਧਰੀ ਇੱਕ ਦਿਨ ਮੁਸਲਮਾਨ ਬਣ ਗਿਆ। ਨਾਲ ਹੀ ਬਾਈਏ ਦੇ ਬਹੁਤੇ ਰਾਜਪੂਤਾਂ ਨੂੰ ਵੀ ਮੁਸਲਮਾਨ ਬਣਨ ਲਈ ਪ੍ਰੇਰ ਲਿਆ। ਚੌਧਰੀ ਦੀ ਘਰਵਾਲੀ, ਜੋ ਗਰਭਵਤੀ ਸੀ, ਉਸ ਨੇ ਮੁਸਲਮਾਨ ਬਣਨ ਤੋਂ ਇਨਕਾਰ ਕਰ ਦਿੱਤਾ ਅਤੇ ਆਪਣੇ ਪੇਕੇ ਚਲੀ ਗਈ, ਜਿੱਥੇ ਉਸ ਦਾ ਪੁੱਤਰ ਹੋਇਆ ਅਤੇ ਉਸ ਦਾ ਨਾਂ ਚੂਹੜ ਰੱਖਿਆ ਗਿਆ। ਪੁੱਤਰ ਜਵਾਨ ਹੋ ਕੇ ਚੌਧਰੀ ਨੂੰ ਮਿਲਣ ਆਇਆ। ਚੌਧਰੀ ਨੇ ਪੁੱਤਰ ਨੂੰ ਵੀ ਮੁਸਲਮਾਨ ਬਣਨ ਲਈ ਮਜਬੂਰ ਕੀਤਾ, ਪਰ ਅਸਫਲ ਰਿਹਾ। ਉਹਨਾਂ ਦਿਨਾਂ ਵਿੱਚ ਇੱਕ ਬਾਬਾ ਦਾਸਣ ਜੰਗਲ ਵਿੱਚ ਭਜਨ ਬੰਦਗੀ ਕਰਦਾ ਹੁੰਦਾ ਸੀ। ਚੂਹੜ ਦਾਸਨ ਦੀ ਚਰਨੀਂ ਜਾ ਪਿਆ। ਚੌਧਰੀ ਵੀ ਦਾਸਨ ਕੋਲ ਗਿਆ, ਪਰ ਉਹ ਉੱਥੇ ਪਹੁੰਚ ਕੇ ਅੰਨ੍ਹਾ ਹੋ ਗਿਆ। ਉਸ ਨੇ ਲੋਕਾਂ ਨੂੰ ਮੁਸਲਮਾਨ ਬਣਾਉਣਾ ਛੱਡ ਦਿੱਤਾ। ਦਾਸਨ ਨੇ ਚੂਹੜ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਕਿ ਅਜਿਹੇ ਬੰਦਿਆਂ ਨੂੰ ਨਾਲ ਲੈ ਕੇ ਆ ਜੋ ਮੁਸਲਮਾਨ ਨਹੀਂ ਬਣੇ ਸਨ, ਭਾਵ ਜੋ ਅਣਖੀ ਰਹੇ ਸਨ। ਚੂਹੜ ਦਸ ਬੰਦਿਆਂ ਨੂੰ ਲੈ ਕੇ ਦਾਸਨ ਕੋਲ ਪਹੁੰਚਿਆ। ਬਾਬਾ ਦਾਸਨ ਨੇ ਇਸ ਪਿੰਡ ਦੀ ਥਾਂ ਮੋਟੀ ਪਲਾਹ ਦੀ ਲੱਕੜ ਗੱਡ ਕੇ ਇਸ ਪਿੰਡ ਦਾ ਨੀਂਹ ਪੱਥਰ ਰੱਖ ਦਿੱਤਾ ਅਤੇ ਚੂਹੜ ਨੂੰ ਪਿੰਡ ਦਾ ਮੋਹਰੀ ਥਾਪ ਦਿੱਤਾ, ਜਿਸ ਦੇ ਨਾਂ ਤੋਂ ਪਿੰਡ ਦਾ ਨਾਂ ਚੌਹੜਾ ਪੈ ਗਿਆ। ਪਿੰਡ ਵਿੱਚ ਬਾਬਾ ਦਾਸਨ ਦੇ ਦੋ ਠਾਕੁਰ ਦੁਆਰੇ ਹਨ ਅਤੇ ਇੱਕ ਸਮਾਧ ਹੈ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।